ਹਾਂਜੀ ਪੰਜਾਬੀਓ, ਅਸੀਂ ਅਕਸਰ ਵੇਖਦੇ ਹਾਂ ਕਿ ਜਦੋਂ ਸਾਡੇ ਘਰਾਂ ਪਰਿਵਾਰਾਂ ਦੇ ਵਿੱਚ, ਸਾਡੀ ਸੁਸਾਇਟੀ ਦੇ ਵਿੱਚ, ਪਿੰਡਾਂ ਸ਼ਹਿਰਾਂ ਦੇ ਵਿੱਚ ਵਿਆਹ ਹੁੰਦੇ ਆ, ਬੱਚਿਆਂ ਦੇ ਜਨਮ ਦਿਨਾਂ ਦੀਆਂ ਪਾਰਟੀਆਂ ਹੁੰਦੀਆਂ, ਅਸੀਂ ਲਿਫਾਫੇ ਦਿੰਦੇ ਹਾਂ। ਇਹ ਅਸੀਂ ਫਰਜ਼ ਸਮਝਦੇ ਹਾਂ, ਰੀਤੀ ਰਿਵਾਜ ਸਮਝਦੇ ਹਾਂ, ਪਰ ਇਹਦੇ ਨਾਲੋਂ ਕਿਤੇ ਵੱਧ ਲੋੜ, ਵੱਧ ਜ਼ਰੂਰਤ ਹਸਪੀਟਲ ਵਿੱਚ ਪਏ ਹੋਏ ਆਪਣੇ ਉਸ ਰਿਸ਼ਤੇਦਾਰ ਨੂੰ ਹੁੰਦੀ ਹੈ ਜਿਹਦਾ ਲੱਖਾਂ ਦਾ ਡੇਲੀ ਦਾ ਬਿੱਲ ਬਣ ਰਿਹਾ ਹੁੰਦਾ, ਹਜ਼ਾਰਾਂ ਦਾ ਡੇਲੀ ਦਾ ਬਿੱਲ ਬਣ ਰਿਹਾ ਹੁੰਦਾ, ਕੰਮ ਰੁਕ ਗਿਆ ਹੁੰਦਾ, ਸਾਰਾ ਪਰਿਵਾਰ ਆਪਣੇ ਮਰੀਜ਼ ਦੇ ਇਲਾਜ ਲਈ ਦੌੜ ਭੱਜ ਕਰ ਰਿਹਾ ਹੁੰਦਾ। ਸ਼ਾਇਦ ਜਾਂ ਅਸੀਂ ਇਹ ਲਿਫਾਫੇ ਦੇਣ ਵਾਲਾ ਰਿਵਾਜ ਵਿਆਹਾਂ ਸ਼ਾਦੀਆਂ ਦੇ ਨਾਲ ਨਾਲ ਹਸਪੀਟਲ ਵਿੱਚ ਪਏ ਹੋਏ ਰਿਸ਼ਤੇਦਾਰਾਂ ਵਾਸਤੇ ਵੀ ਬਣਾ ਲਈਏ ਤਾਂ ਇਹ ਰੀਤੀ ਰਿਵਾਜ ਸਾਡੇ ਸਮਾਜ ਲਈ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਕਾਰਗਰ ਸਾਬਤ ਹੋਊਗਾ। ਜਿਨ੍ਹਾਂ ਨੂੰ ਗੱਲ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੀ।